ਜਿੱਥੇ ਜਿੱਥੇ ਵੀ ਲੱਗੀ ਹੈ।
ਇਹ ਕਹਿੰਦੇ ਇਧਰਲੇ ਪਾਸੇ ਰਮਨਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਉਧਰ ਜੀਤਾ ਕਰਮੋਨਾ, ਜੀਤਾ ਬਿਲਗਾ, ਸਾਬੀ ਢੰਡੋਵਾਲ, ਮਨੀ ਸਾਡਾ ਭਰਾ ਤੇਜਾ ਪੱਡਾ ਤੇ ਪੰਮਾ ਸਿੱਧੂ ਜੀ, ਇਹ ਮਾਣ ਬਣੇ ਸਾਡੇ ਮੇਲੇ ਦਾ। ਉਧਰਲੇ ਪਾਸੇ ਫਰਿਆਦ, ਓ ਫਰਿਆਦ, ਓ ਸ਼ਕਰਪੁਰੀਆ, ਓ ਬੱਲੇ ਬੱਲੇ, ਓ ਸਿਰਾ ਕਰਾਉਂਦਾ। ਕਬੱਡੀ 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 ਕਬੱਡੀ। ਇਹ ਕਬੱਡੀ ਕਹਿੰਦੇ ਕਿਹਦੀ ਆ? ਇਹ ਉੱਡਣਾ ਸੱਪ ਕਬੱਡੀ ਦਾ। ਉਸਤਾਦ ਜੀ, ਕਰਿਓ ਗੱਲ ਸ਼ਾਹ ਜੀ ਦੀ।
ਲਓ ਖੇਡ ਕਬੱਡੀ ਦਾ ਸੁਨੱਖਾ ਜਿਹਾ ਖਿਡਾਰੀ ਕਰਦਾ ਮੈਦਾਨਾਂ ਵਿੱਚ ਦੁਨੀਆ ਨੂੰ ਰਾਜੀ। ਅੱਜ ਟੌਪ ਦਾ ਖਿਡਾਰੀ ਕਹਿੰਦੇ ਸ਼ਕਰਪੁਰ ਦਾ ਸ਼ਾਹ ਜੀ, ਸਨੀ ਤੇ ਸ਼ਾਹ ਜੀ। ਆਹ ਸਨੀ ਕਾਲਾ ਸਜਾ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ। ਕਬੱਡੀ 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 ਕਬੱਡੀ, ਹੇ ਪੁਆਇੰਟ ਪੁਆਇੰਟ। ਕਬੱਡੀ ਮੈਦਾਨ ਵਿੱਚ ਪਾਉਣ ਦੇ ਵਾਸਤੇ ਬੱਲ ਨੌ ਵਾਲਾ ਕਿ ਹਵਾ ਨਾਲ ਕਰਦਾ ਗੱਲਾਂ ਬੱਲ ਨੌ ਵਾਲਾ। ਆਹ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਆਹ ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ ਕਬੱਡੀ ਕਬੱਡੀ, ਐਨ ਹੁੱਲੇ ਹੁਲਾਰੇ ਤੇਰੀ ਸਰ ਕਮਾਲ ਹੋਈ ਪਈ। ਪੁਆਇੰਟ ਪੁਆਇੰਟ।
ਬਈ ਜਿਹੜਾ ਪੁਆਇੰਟ
ਹੋਲਡ ਲਿਆਂਦੀ ਫੱਟੀ ਗੁਲਾਬੂ ਨਿੱਕਾ ਜਿਹਾ, ਆਹ ਮੈਂ ਮਜੇ ਦੀ ਜੱਟੀ ਗੁਲਾਬੂ ਨਿੱਕਾ ਜਿਹਾ, ਪਰ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ। ਆਹ ਤਿੱਖਾ ਜਿਹਾ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਵਧਾ ਹੋਇਆ। ਫੇਰ ਇਸਾ ਕਮਾਲ ਹੋਈ ਪਈ। ਤਲਵੰਡੀ ਚੌਧਰੀਆਂ ਵਾਲਾ ਜੀਤਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਇਹ ਵੀ ਚੋਟੀ ਦਾ ਜਾਫੀ ਹੈ, ਜਾ ਵਸਿਆ ਕੈਨੇਡਾ ਦੇ ਵਿੱਚ, ਇੱਕ ਜ਼ੋਰ ਨਾਲ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ। ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ ਕਬੱਡੀ ਹੁੰਦੀ ਹੋਈ। ਦਸ ਸਮਾਂ ਬੀਤਦਾ ਹੋਇਆ, ਆਈ ਜਾਨ ਸ਼ਿਕੰਜੇ ਅੰਦਰ।